Incharge C P R C branch madam Amandeep Kaur, D S P special branch Sukhpal Singh, ਪ੍ਰਸਿੱਧ ਸਮਾਜ ਸੇਵੀ ਅਤੇ ਡਾਕਟਰ ਲੋਕੇਸ਼ ਸ਼ਰਮਾ ਗੁਰਦਾਸਪੁਰ ਔਰ ਇਸ ਦੇ ਇਲਾਵਾ ਐਸਪੀਡੀ ਗੁਰਦਾਸਪੁਰ ਰਹੇ ਪ੍ਰਸਿੱਧ ਭੰਗੜਾ ਪਲੇਅਰ ਪ੍ਰਿਥੀਪਾਲ ਸਿੰਘ ਔਰ ਇਸ ਦੇ ਇਲਾਵਾ ਕੈਨੇਡਾ ਤੋਂ ਆਏ ਹੋਏ ਨਾਮਵਰ ਕਾਰੋਬਾਰੀ ਕੈਨੇਡੀਅਨ ਬਿਜ਼ਨਸਮੈਨ ਜਗਮੋਹਨ ਮੱਲੀ ਦਾ ਵਿਸ਼ੇਸ਼ ਸਨਮਾਨ ਜਿਹੜਾ ਉਹ ਗੁਰਦਾਸਪੁਰ ਦੇ ਸਰਕਾਰੀ ਕਾਲਜ ਵਿਖੇ ਕਰਵਾਏ ਗਏ ਖੇਡ ਤੇ ਸੱਭਿਆਚਾਰਕ ਪ੍ਰੋਗਰਾਮ ਮੌਕੇ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਦੌਰਾਨ ਸੀਪੀਆਰਸੀ ਬ੍ਰਾਂਚ ਦੇ ਇੰਚਾਰਜ ਇੰਸਪੈਕਟਰ ਮੈਡਮ ਅਮਨਦੀਪ ਕੌਰ ਨੇ ਕਿਹਾ ਕਿ ਪੁਲਿਸ ਔਰ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਮਿਲ ਕੇ ਨਸ਼ੇ ਨੂੰ ਖਤਮ ਕਰ ਰਹੇ ਹਾਂ, ਲੋਕ ਵੱਧ ਤੋਂ ਵੱਧ ਪੁਲਿਸ ਦਾ ਸਹਿਯੋਗ ਕਰਨ।
ਇੰਚਾਰਜ ਸੀਪੀਆਰਸੀ ਇੰਸਪੈਕਟਰ ਅਮਨਦੀਪ ਕੌਰ ਬੋਲ ਰਹੀ ਹਾਂ ਔਰ ਅੱਜ ਜੋ ਅ, ਅ, ਮਾਨਯੋਗ ਸਪੈਸ਼ਲ ਡੀਜੀਪੀ ਔਰ ਅ, ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੇ ਨਿ- ਦਿਸ਼ਾ ਨਿਰਦੇਸ਼ਾਂ ਹੇਠ ਇੱਕ ਮਿਸ਼ਨ ਨਿਸ਼ਚੇ ਐਂਟੀ ਡਰੱਗ ਕੈਂਪੇਨ ਮੁਹਿੰਮ ਚਲਾਈ ਹੈ, ਜਿਸ ਵਿੱਚ ਕਲਚਰਲ ਔਰ ਸਪੋਰਟਸ ਇਵੈਂਟ ਉਹ ਕਰਵਾਏ ਗਏ। ਔਰ ਇਹਦਾ ਮੇਨ ਪਰਪਸ ਇਹੀ ਹੈ ਕਿ ਜਿਹੜੀ ਵੀ ਆਪਣੇ ਅ, ਆਮ ਜਨਤਾ ਔਰ ਅ, ਜੋ ਵੀ ਆਪਣੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਅ, ਨਸ਼ਾ ਮੁਕਤ ਕਰਵਾਇਆ ਜਾਵੇ। ਔਰ ਇਹਦੇ ਵਾਸਤੇ ਆਪਾਂ ਅ, ਇੱਕ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਇੱਕ ਮੁਹਿੰਮ ਚਲਾਈ ਕਿ ਜਿਹੜੀ ਵੀ ਆਪਣੇ ਡਰ- ਨਸ਼ਾ ਛੱਡ ਚੁੱਕੇ ਨੌਜਵਾਨ ਆ, ਉਹਨਾਂ ਨੂੰ ਇੱਥੇ ਬੁਲਾ ਕੇ ਉਹਨਾਂ ਤੋਂ ਸਪੀਚ ਕਰਵਾਈ ਔਰ ਉਹਨਾਂ ਦੀ ਹੱਡਬੀਤੀ ਸੁਣੀ। ਹੱਡਬੀਤੀ ਸੁਣ ਕੇ ਇਹਦਾ ਪ੍ਰਭਾਵ ਇਹ ਪਿਆ ਕਿ ਜਿਹੜੀ ਆਮ ਜਨਤਾ ਇੱਥੇ ਮੌਜੂਦ ਸੀਗੀ ਜਾਂ ਅ, ਅ, ਆਪਣੇ ਸੋਸ਼ਲ ਮੀਡੀਆ ਦੇ ਥਰੂ ਉਹਨਾਂ ਨੂੰ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਉਹਨਾਂ ਦੀ ਅ, ਉਹ ਕਿਸ ਤਰ੍ਹਾਂ ਉਹ ਇਸ ਨਸ਼ੇ ਦੀ ਚੰਗੁਲ ਚੋਂ ਬਾਹਰ ਨਿਕਲੇ ਆ। ਔਰ ਮੈਂ ਤੇ ਇਹੀ ਚਾਹਾਂਗੀ ਕਿ ਹੁਣ ਜੇ- ਜੋ ਵੀ ਇਹ ਜਿਸ ਤਰ੍ਹਾਂ ਬਣਾਏ ਆਲ ਓਵਰ ਪੰਜਾਬ 'ਚ ਇਹ ਮੁਹਿੰਮ ਚੱਲ ਰਹੀਆਂ ਨੇ, ਉਹਦੇ ਵਾਸਤੇ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਕਿ ਇਹ ਜੋ ਵੀ ਅ, ਨਸ਼ਾ ਮੁਹਿੰਮ ਹੈ ਅ, ਔਰ ਜੋ ਵੀ ਇੱਕ ਅ, ਆਮ ਜਨਤਾ ਜਾਂ ਅ, ਅ, ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਇੱਥੋਂ ਕਾਫੀ ਕੁਝ ਸਿੱਖਣਗੇ। ਔਰ ਨਸ਼- ਦੇਖੋ, ਇਹ ਇੱਕ ਇੱਕ ਸਾਂਝ ਕਮਿਊਨਿਟੀ ਅਫੇਅਰ ਸਾਡਾ ਹੈਗੀ ਆ ਅ, ਇੱਕ ਜਿਹਨੂੰ ਹਾਂ ਏਡੀ ਡੀਜੀਪੀ ਮੈਮ ਗੁਰਪ੍ਰੀਤ ਦਿਓਲ, ਜਿਨ੍ਹਾਂ ਦੇ ਰਹਿਨੁਮਾਈ ਹੇਠ ਇੱਕ ਸਾਂਝ ਕਮਿਊਨਿਟੀ ਅਫੇਅਰ ਇਹ ਤਿਆਰ ਕੀਤੀ ਗਈ ਹੈ, ਜਿਹਦੇ ਵਿੱਚ ਸਰਵਿਸਿਜ਼ ਤਰਤਾਲੀ ਦੇ ਕਰੀਬ ਸਰਵਿਸਿਜ਼ ਆਪਾਂ ਪ੍ਰੋਵਾਈਡ ਕਰ ਰਹੇ ਹਾਂ। ਔਰ ਇਹਨਾਂ ਸਰਵਿਸਿਜ਼ ਦੇ ਵਿੱਚ ਅ, ਇਹਨਾਂ ਅ, ਇੱਕ ਟਾਈਮ ਟਾਈਮ ਪੀਰੀਅਡ ਹੈਗਾ ਆ ਕਿ ਇੰਨੀ ਕੁ ਟਾਈਮ ਪੀਰੀਅਡ ਦੇ ਵਿੱਚ ਆਪਾਂ ਇਹਨਾਂ ਨੂੰ ਸਰਵਿਸਿਜ਼ ਪਬਲਿਕ ਨੂੰ ਜਿਹੜੀਆਂ ਉਹ ਪ੍ਰੋਵਾਈਡ ਕਰਨੀਆਂ ਨੇ।
ਤੇ ਇੱਕ ਬਹੁਤ ਵੱਡੀ ਔਰ ਸੋਸ਼ਲ ਐਕਟੀਵਿਟੀਜ਼ ਦੇ ਵਿੱਚ ਵੀ ਆਪਾਂ ਇਹਦਾ ਟਾਈਮ ਟੂ ਟਾਈਮ ਆਪਾਂ ਇਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ।
ਮੈਡਮ, ਕੁਝ ਨੌਜਵਾਨ ਜਿਹੜੇ ਆ, ਸਾਰਾ ਤੇ ਅਸੀਂ ਨਹੀਂ ਕਹਿ ਸਕਦੇ, ਕੁਝ ਨੌਜਵਾਨਾਂ ਨੇ ਨਸ਼ਾ ਛੱਡਤਾ ਵਾ, ਕੁਝ ਹਜੇ ਵੀ ਨਸ਼ੇ ਦੀ ਦਲਦਲ ਵਿੱਚ ਪਏ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਸਟਿਲ ਅਜੇ ਵੀ ਐਡਿਕਟ ਨੇ?
ਦੇਖੋ, ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ ਚਾਹਾਂਗੀ ਕਿ ਜਿਵੇਂ ਵੀ ਆ ਕਲਚਰਲ ਔਰ ਸਪੋਰਟਸ ਈਵੈਂਟ ਹੈ, ਇਹਨਾਂ ਦੇ ਵਿੱਚ ਜ਼ਿਆਦਾ ਵੱਧ ਤੋਂ ਵੱਧ ਇਹਨਾਂ ਦੇ ਵਿੱਚ ਆਪਣੀ ਪਾਰਟੀਸਪੇਸ਼ਨ ਕਰਨ ਔਰ ਅ, ਇੱਕ ਅ, ਔਰ ਫ੍ਰੀ ਇੱਕ ਸਰਕਾਰ ਵੱਲੋਂ ਵੀ ਬੜਾ ਵੱਡਾ ਉਪਰਾਲਾ ਹੈ ਕਿ ਇਹਨਾਂ ਵਾਸਤੇ ਰੈੱਡ ਕਰਾਸ ਸੁਸਾਇਟੀ ਵੱਲੋਂ ਇਹਨਾਂ ਵਾਸਤੇ ਫ੍ਰੀ ਟਰੀਟਮੈਂਟ ਜਿਹੜਾ ਆ ਉਹ ਉਹ ਦੇ ਰਹੇ ਆ ਆਪਾਂ। ਤੋ ਸੋ ਮੈਂ ਇਹੀ ਕਹਾਂਗੀ ਕਿ ਇਹਨਾਂ ਇਹ ਨਸ਼ੇ ਦੀ ਦਲਦਲ ਤੋਂ ਬਾਹਰ ਨਿਕਲ ਕੇ ਆਪਾਂ ਇੱਕ ਖੁਸ਼ਹਾਲ ਜੀਵਨ ਜਿਹੜਾ ਬਤੀਤ ਕਰੀਏ।